ਜ਼ਾਂਸਕਾਰ ਦਾ ਸਾਰਾ ਮੌਸਮ ਹੀ ਇਦਾਂ ਦਾ ਰਹਿੰਦਾ, ਕਦੇ ਬੱਦਲ ਹੋ ਜਾਂਦੇ ਆ ਤੇ ਕਦੇ ਬੱਦਲ ਛੱਡ ਜਾਂਦੇ ਆ। ਸੋ ਸਵੇਰੇ ਬੱਦਲਵਾਈ ਕਾਫੀ ਸੀਗੀ, ਪਰ ਹੁਣ ਇੱਧਰਲੇ ਪਾਸੇ ਜਿਹੜਾ ਹੈਗਾ ਬੱਦਲ ਖਿਲਰ ਚੁੱਕੇ ਆ। ਸੋ ਅੱਜ ਦਾ ਆਪਣਾ ਸਫ਼ਰ ਜਿਹੜਾ ਉਹ ਗੋਂਬੋ ਰੰਗਜੋਂ ਵੱਲ, ਠੀਕ ਹੈ ਜੀ। ਸੋ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਸਫ਼ਰ ਕਿੱਦਾਂ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ ਤੇ ਆਪਾਂ ਖੜੇ ਆ ਪਦਮ ਲੰਘ ਕੇ, ਪਿੱਛੇ ਵਹਿੰਦਾ ਸਰਾਪ ਦਰਿਆ। ਜਿਹੜੇ ਪਹਾੜ ਵੱਲ ਆਪਾਂ ਚੱਲੇ ਆਂ ਗੋਂਬੋ ਰੰਗਜੋਂ ਵੱਲ, ਉਹਦੀਆਂ ਜੜ੍ਹਾਂ ਚੋਂ ਵਗਦੇ ਨਾਲਿਆਂ ਨੂੰ ਇਕੱਠਾ ਹੋ ਕੇ ਦਰਿਆ ਬਣਦਾ। ਇਹੀ ਸਰਾਪ ਦਰਿਆ ਅੱਗੇ ਜਾ ਕੇ ਜ਼ਾਂਸਕਰ ਚ ਰਲਦਾ, ਉਹੀ ਜ਼ਾਂਸਕਰ ਸਿੰਧ ਚ ਤੇ ਸਿੰਧ ਫਿਰ ਅਰਬ ਸਾਗਰ ਚ। ਸੋ ਦਰਿਆ ਦਾ ਰਸਤਾ ਚੁਣ ਲੈਂਦੇ ਆ ਤੇ ਹੁਣ ਆਪਾਂ ਚੱਲਣਾ ਅੱਗੇ ਗੋਂਬੋ ਰੰਗਜੋਂ ਵੱਲ। ਚਾਹ ਪਾਣੀ ਦੇਖਾਂਗੇ ਕਿਉਂਕਿ ਹਜੇ ਪਦਮ ਦੇ ਢਾਬੇ ਖੁੱਲੇ ਨਹੀਂ ਸੀ ਤੇ ਆਜੋ ਚੱਲਦੇ ਹਾਂ। ਉੱਪਰ ਪਹਾੜਾਂ ਦੀ ਬਰਫ਼ ਧੁੱਪ ਪੈਣ ਕਰਕੇ ਪਿਘਲਣ ਲੱਗਦੀ ਹੈ ਤੇ ਉਹ ਪਿਘਲਦੀ ਹੈ ਜਦੋਂ ਤਾਂ ਇਹੋ ਜਿਹੇ ਨਾਲੇ ਜਿਹੜੇ ਹੈਗੇ ਆ ਉਹ ਆਪਦੇ ਪੂਰੇ ਸ਼ਿਕਾਟ ਪਾਉਂਦੇ ਵਗਣ ਲੱਗ ਜਾਂਦੇ ਆ। ਇਹੀ ਨਾਲੇ ਅੱਗੇ ਜਾ ਕੇ ਉਸੇ ਸਰਾਬ ਦਰਿਆ ਦੇ ਵਿੱਚ ਰਲਦੇ ਆ। ਸੋ ਇਹਨਾਂ ਨਾਲਿਆਂ ਤੋਂ, ਝਰਨਿਆਂ ਤੋਂ ਦਰਿਆ ਤੇ ਦਰਿਆਵਾਂ ਤੋਂ ਗਾਂਹ ਅੱਗੇ ਸਮੁੰਦਰ। ਸੋ ਚੰਨ ਅਜੇ ਹਲਕਾ ਹਲਕਾ ਦਿਖਾਈ ਦੇ ਰਿਹਾ। ਚੱਲੀਏ ਸਰ। ਕੱਪਾਂ 'ਚ ਪੈਂਦੀ ਚਾਹ ਦੱਸਦੀ ਐ ਕਿ ਸਾਨੂੰ ਚਾਹ ਦਾ ਟਿਕਾਣਾ ਮਿਲ ਗਿਆ ਤੇ ਅਸੀਂ ਚਾਹ ਕਰ ਲਈ। ਚਾਹ ਦੇ ਬਿਨਾਂ ਸਰੀਰ ਆ ਜਿਹੜਾ ਉਹ ਚੁਸਕੀ ਨਹੀਂ ਫੜਦਾ ਗਾ। ਪੂਰੀ ਖੁੱਲੀ ਡੁੱਲੀ ਚਾਹ ਅਸੀਂ ਬਣਾਈ ਹੈ। ਚੈੱਕ।
ਲਓ ਜੀ।
ਲੈ ਆ ਲਓ ਜੀ ਚਾਹ, ਇਧਰੋਂ ਸਾਪ ਦਰਿਆ। ਹੁਣ ਬਣੂਗੀ ਗੱਲ ਮਾੜੀ। ਜਿਹੜਾ ਹਲਕਾ ਹਲਕਾ ਕੱਲ ਰਾਤ ਦਾ ਜਿਹੜਾ ਹਲਕਾ ਹਲਕਾ ਸਿਰ ਦੁਖੀ ਜਾਂਦਾ ਸੀ, ਹੁਣ ਚਾਹ ਨਾਲ ਠੀਕ ਹੋਊਗਾ ਤੇ ਫੇਰ ਕੋਈ ਗੱਲ ਔੜੂਗੀ ਤੇ ਗਾਂਹ ਗੱਲ ਚੱਲੂਗੀ। ਠੰਡ ਹੈਗੀ ਹੈ ਕਿਉਂਕਿ ਬਰਫੀਲੇ ਪਹਾੜ ਹੈ ਸਾਰੇ, ਆਸੇ-ਪਾਸੇ ਬਰਫ਼ ਹੈ ਤੇ ਇਸ ਕਰਕੇ ਤੇ ਠੰਡ ਜ਼ਿਆਦੇ ਹੈ। ਸੋ ਰਾਤ ਦਾ ਜਿਹੜਾ ਹੈਗਾ ਸੀਗਾ ਉਹ ਸਿਰ ਦੁਖੀ ਜਾਂਦਾ ਸੀਗਾ, ਪਤਾ ਨਹੀਂ ਤਾਂ ਉੱਪਰ ਥਕਾਨ ਕਰਕੇ ਤੇ ਪਾਣੀ ਠੰਡੇ ਨਾਲ ਨਹਾਉਣ ਕਰਕੇ ਹੋ ਗਿਆ ਤੇ ਜਾਂ ਹੋ ਸਕਦਾ ਵੀ ਸਫ਼ਰ ਦੀ ਜਿਹੜੀ ਹੈਗੀ ਹੈ ਇਹ ਉਤਰਾਅ ਚੜ੍ਹਾਈ ਹੈ। ਇਸ ਸਫ਼ਰ ਦਾ ਇੱਕ ਤਜਰਬਾ ਹੀ ਹੈ, ਇਹ ਮੁਸ਼ਕਲਾਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਸਫ਼ਰ 'ਚ। ਸੋ ਹੁਣ ਚਾਹ ਪੀਵਾਂਗੇ, ਅੱਗੇ ਜਾ ਕੇ ਰੋਟੀ ਖਾਵਾਂਗੇ ਤੇ ਫਿਰ ਵੇਖਦੇ ਹਾਂ ਗੋਂਬੋ ਰੰਗਜੋਂ ਪਹਾੜ। ਉਹ ਪਹਾੜ ਜਿਹੜਾ ਇੱਥੋਂ ਦਾ ਇੱਕ ਖਾਸ ਪਹਾੜ ਹੈ ਜ਼ਾਂਸਕਰ ਵਾਦੀ ਦਾ ਤੇ ਇਸ ਇਹਨਾਂ ਲੋਕਾਂ ਦਾ ਉਹ ਇੱਕ ਧਾਰਮਿਕ ਪੂਜਾ ਸਥਾਨ ਵੀ ਹੈ। ਉਹਦੇ ਬਾਰੇ ਆਪਾਂ ਉੱਥੇ ਚੱਲ ਕੇ ਗੱਲਬਾਤ ਕਰਾਂਗੇ।
ਪਦਮ ਤੋਂ ਚੱਲ ਕੇ ਆਪਾਂ ਟਿਕਾਣਾ ਕੀਤਾ ਹੈ ਪੂਰਨੇ। ਪਹਾੜਾਂ ਦੇ ਵਿੱਚ ਘਿੜਿਆ ਘਿਰਿਆ ਹੋਇਆ ਪਿੰਡ ਪੂਰਨੇ, ਟਾਵੀਂ ਟਾਵੀਂ ਵਿਰਲੀ ਵਿਰਲੀ ਆਬਾਦੀ ਹੈ ਤੇ ਆਹ ਇੱਕ ਹੋਮ ਸਟੇ ਤੇ ਰੈਸਟੋਰੈਂਟ ਹੈ। ਅਮ ਖਾਸਾ ਚੰਗਾ ਰੈਸਟੋਰੈਂਟ ਹੈ, ਚੰਗੀ ਇਹਨਾਂ ਕੋਲੇ ਜਗ੍ਹਾ ਹੈਗੀ ਹੈ ਤੇ ਓਨਰ ਹੈ ਇਹਨਾਂ ਦੇ ਇੱਧਰ। ਤੇ ਇੱਥੇ ਪਰੌਂਠੇ ਛਕਾਂਗੇ ਤੇ ਪਰੌਂਠੇ ਛਕਣ ਤੋਂ ਬਾਅਦ ਅੱਗੇ ਚੱਲਾਂਗੇ। ਰਾਹ ਰਸਤੇ ਮਿਲਦੇ ਨਹੀਂ ਹੁੰਦੇ ਇੱਥੇ, ਕਿਉਂਕਿ ਨਾ ਨੈਵੀਗੇਸ਼ਨ ਹੈ ਨਾ ਨੈੱਟ ਹੈ, ਤੇ ਨੈਟਵਰਕ ਤੇ ਨੈਵੀਗੇਸ਼ਨ ਤੋਂ ਬਿਨਾਂ ਤੁਸੀਂ ਭੁੱਲਦੇ ਭੁਲਾਉਂਦੇ ਅਸੀਂ ਜਿਹੜਾ ਹੈਗਾ ਪੂਰਨੇ ਪਹੁੰਚ ਜਾਂਦੇ ਹਾਂ। ਜੇ ਤੁਸੀਂ ਪਿੱਛੇ ਇੱਕ ਪਿੰਡ ਆਇਆ ਸੀਗਾ, ਉਸ ਤੋਂ ਪਰਲੀ ਸੜਕ ਫੜ ਲੈਂਦੇ ਹਾਂ ਪੱਕੀ, ਤਾਂ ਹੋ ਸਕਦਾ ਅਸੀਂ ਪੂਰਨੇ ਨਾ ਪਹੁੰਚਦੇ ਤੇ ਉਸੇ ਪੱਕੇ ਪੱਕੇ ਰੋਡ ਅਸੀਂ ਅੱਗੇ ਨਿਕਲ ਜਾਂਦੇ। ਇੱਥੋਂ ਗੋਂਬੋ ਰੰਗਜੋਂ ਚੌਂਤੀ ਕਿਲੋਮੀਟਰ ਰਹਿ ਗਿਆ ਤੇ ਚੌਂਤੀ ਕਿਲੋਮੀਟਰ ਬਾਅਦ ਜਿਹੜਾ ਹੈਗਾ ਦਾਰਚਾ ਤੇ ਦਾਰਚਾ ਤੋਂ ਬਾਅਦ ਮਨਾਲੀ। ਪਰ ਪਹਿਲਾਂ ਗੋਂਬੋ ਰੰਗਜੋਂ ਵੇਖਾਂਗੇ, ਗੋਂਬੋ ਰੰਗਜੋਂ ਜਿਹੜਾ ਦੁਨੀਆ ਨੂੰ ਆਪਦੇ ਵੱਲ ਖਿੱਚਦਾ ਹੈ। ਸੋਹਣਾ ਮਾਹੌਲ ਹੈ ਇੱਥੋਂ ਦਾ, ਹਲਕੀ ਹਲਕੀ ਧੁੱਪ ਹੈ ਤੇ ਨਾਲ ਹਲਕੀ ਹਲਕੀ ਜਿਹੜੀ ਠੰਡੀ ਜਿਹੀ ਹਵਾ ਵਗਦੀ ਹੈ ਤੇ ਉਹਦੇ 'ਚ ਮਨ ਲੱਗਦਾ ਇੱਥੇ ਬੰਦੇ ਦਾ ਆ ਕੇ। ਥੱਕਦੇ ਬਹੁਤ ਹੋ, ਥੱਕਦੇ ਹੋ ਕਿਉਂਕਿ ਰਾਹ ਸਾਰਾ ਹੀ ਕੱਚਾ ਹੈ। ਕਿਤੇ ਇੱਕਦਮ ਸਿੱਧੀ ਚੜ੍ਹਾਈ ਆ ਜਾਂਦੀ ਹੈ, ਸਿੱਧੀ ਚੜ੍ਹਾਈ ਤੇ ਮਿੱਟੀ ਹੈ, ਪੱਥਰ ਹੈ ਤੇ ਉਹਦੇ ਨਾਲ ਬ- ਮੋਟਰਸਾਈਕਲ ਦਾ ਵੀ ਮੋਸ਼ਨ ਟੁੱਟਦਾ ਤੇ ਬੰਦੇ ਦਾ ਵੀ ਥੋੜ੍ਹਾ ਜਿਹਾ ਹੌਸਲਾ ਕਿਹੜਾ ਡਿੱਗਦਾ। ਫੇਰ ਇਕੱਠਾ ਕਰਕੇ ਆਪਦੇ ਆਪ ਨੂੰ, ਹੌਸਲਿਆਂ ਨੂੰ ਤੇ ਗਾਂਹ ਵੱਧਦੇ ਆ। ਆਹ ਇਹਨਾਂ ਦੇ ਕਮਰੇ ਬਣਾਏ ਵੀ ਆ ਰਹਿਣ ਖਾਣ ਅ, ਵਾਸਤੇ। ਅੱਛਾ ਮਾਹੌਲ ਹੈ। ਹਵਾ ਦੇ ਨਾਲ ਨੱਕ ਦੀ ਜਿਹੜੀ ਚਮੜੀ ਹੈ ਉਹ ਹੋ ਗਈ ਹੈ ਜੀ ਖਰਾਬ। ਇਹ ਸਫ਼ਰ ਦੇ ਹੁੰਦੇ ਆ ਤੋਹਫੇ। ਤੇ ਰਸਤੇ ਦੇ ਵਿੱਚ ਜਿਹੜਾ ਵੀਹ ਪੱਚੀ ਕਿਲੋਮੀਟਰ ਦਾ ਸਟ੍ਰੈਚ ਸੀਗਾ, ਉਹ ਪੂਰਾ ਹੀ ਖੱਡਿਆਂ ਖੁੱਡਿਆਂ ਵਾਲਾ ਤੇ ਉਖਲੀਆਂ ਵਾਲਾ ਸੀਗਾ। ਸਫ਼ਰ ਤੁਹਾਨੂੰ ਜਿਹੜਾ ਹੈਗਾ ਸਬਰ ਕਰਨਾ ਸਿਖਾਉਂਦਾ। ਸਬਰ ਦੇ ਨਾਲ ਤੁਰੇ ਆਓ ਤੁਸੀਂ ਬਸ ਵੀ ਭਾਈ ਜਿਹੜਾ ਰਾਹ ਹੈਗਾ ਉਸੇ ਦਾ ਤੁਰਨਾ ਪੈਣਾ, ਖਾਣਾ ਜੋ ਮਿਲਦਾ ਉਹ ਖਾ ਲੈਣਾ ਚਾਹੀਦਾ, ਠੀਕ ਹੈ। ਪਿੱਛੇ ਅਸੀਂ ਇੱਕ ਦੋ ਥਾਵਾਂ 'ਤੇ ਆਪਸ਼ਨਾਂ ਸੀਗੀਆਂ, ਪਰ ਅਸੀਂ ਆਖਿਆ ਵੀ ਨਹੀਂ, ਆਪਾਂ ਪਰੌਂਠੇ ਹੀ ਖਾਵਾਂਗੇ। ਸਿੱਧਿਆਂ ਤੁਰਨ ਕਰਕੇ ਪਰੌਂਠੇ ਜਿਹੜੇ ਉਹ ਬਣਦੇ ਨਹੀਂ ਹੁੰਦੇ। ਇੱਥੇ ਬੈਠੇ ਆ, ਇਹ ਸਾਨੂੰ ਪਰੌਂਠੇ ਦੇਣਗੇ, ਅੱਗੇ ਫਿਰ ਚੱਲਾਂਗੇ। ਤੇ ਠੰਡੀ ਠੰਡੀ ਹਵਾ 'ਚ ਛਾਵੇਂ ਬੈਠਣ ਨੂੰ ਆਨੰਦ ਆ ਰਿਹਾ ਇੱਥੇ, ਜੀ ਲੱਗਦਾ ਮਤਲਬ। ਇਹ ਤਿੱਬਤ ਦਾ ਮੈਪ ਲਾਇਆ ਹੋਇਆ ਬਾਈਆਂ ਨੇ ਤੇ ਇਹਦੇ ਵਿੱਚ ਦੱਸਦੇ ਸੀਗੇ ਵੀ ਉਹ ਲਦਾਖ ਰੀਜਨ ਵੀ ਇੱਥੇ ਜੇ ਕਰਕੇ ਹੈਗਾ ਮਰਿਓਲ ਕੋਲੇ। ਪਰ ਫਿਰ ਬਾਅਦ ਚ ਗੱਲ ਹੋਈ ਵੀ ਹਾਂ, ਜਨਰਲ ਜ਼ੋਰਾਵਰ ਸਿੰਘ ਵੇਲੇ ਜਿਹੜਾ ਉਹ ਹੈ ਉਹ ਲਦਾਖ ਕੰਕਰ ਕਰਕੇ ਇੰਡੀਆ ਦਾ ਪਾਰਟ ਬਣ ਗਿਆ ਤੇ ਹੁਣ ਇਹ ਤਿੱਬਤ ਦਾ ਪਾਰਟ ਹੈ। ਸੋ ਇਹ ਲੋਕ ਤਿੱਬਤੀ ਨਹੀਂ ਹੈਗੇ, ਪਰ ਤਿੱਬਤ ਇਹਨਾਂ ਦਾ ਜਿਹੜਾ ਹੈਗਾ ਉਹ ਰਿਲੀਜੀਅਸ ਕਹਿ ਸਕਦੀ ਵੀ ਆਸਥਾ ਵਾਲਾ ਇੱਕ ਸਥਾਨ ਹੈ। ਹਾਂਜੀ, ਕੁਝ ਕਹਿਣਾ ਚਾਹੋਗੇ?
ਐਂ ਕਹਿਣਾ ਚਾਹੂੰ, ਐਂ ਕਰ ਲਓ ਕੈਮਰਾ।
ਐਂ ਕਰ ਲਾਂ?
ਹਾਂ।
ਕਿਵੇਂ?
ਬਸ।
Reel tap.
ਇੱਥੋਂ ਬਾਈ ਤੋਂ ਪਰੌਂਠਾ ਖਾ ਕੇ ਤੇ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਵੀ ਹਾਂ, ਉਹੀ ਸ਼ਤਾਂਗ ਵਿਲੇਜ ਤੋਂ ਜੇ ਤੁਸੀਂ ਪਰਲੇ ਪਾਸੇ ਕਹਿੰਦਾ ਪੱਕੀ ਪੱਕੀ ਰੋਡ ਜਾ ਵੜਦੇ ਤਾਂ ਤੁਸੀਂ ਸਿੱਧਾ ਜਿਹੜਾ ਹੈਗਾ ਆਹ ਪਿੰਡ ਵਗੈਰਾ ਨਹੀਂ ਆਉਂਦੇ ਸੀਗੇ। ਪਰ ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇਹ ਪਿੰਡ ਵੀ ਵੇਖ ਲਏ ਪੂਰਨੇ ਚਾ, ਹੁਣ ਇੱਥੋਂ ਅੱਗੇ ਜਾ ਕੇ ਫੇਰ ਤੁਸੀਂ ਕਹਿੰਦਾ ਪੱਕੀ ਰੋਡ ਤੇ ਹੋ ਜਾਓਗੇ, ਹੁਣ ਪਰਲੇ ਪਾਸੇ ਪਿੰਡ ਹੋ ਜਾਣਗੇ। ਸੋ ਹੁਣ ਢਿੱਡ ਨੂੰ ਧਰਵਾਸ ਦੇ ਲਿਆ ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਗੋਂਬੋ ਰੰਜਨ ਵੱਲ। ਆਪਣਾ ਸਾਰਾ ਰਾਹ ਇਹੋ ਜਿਹਾ ਜਿਹੜਾ ਆਪਾਂ ਪਿੱਛੋਂ ਕਰਕੇ ਆਏ ਹਾਂ। ਸੋ ਜਦੋਂ ਕਿਤੇ ਚੜ੍ਹਾਈ ਆ ਜਾਂਦੀ ਆ ਉਦੋਂ ਮਿੱਟੀ ਦੇ ਨਾਲ ਪੀਕ, ਮਿੱਟੀ ਦੇ ਨਾਲ ਬਿਲਕੁਲ ਜਿਹੜੀ ਪੀਕ ਬਣ ਜਾਂਦੀ ਹੈ ਆਪਣੇ ਪਿੰਡਾਂ 'ਚ, ਉਹਦੇ ਨਾਲ ਪੱਥਰ ਆ ਜਾਂਦੇ ਆ ਤੇ ਅੱਗੇ ਵੀ ਜਿਹੜਾ ਸੜਕ ਦਾ ਕੰਮ ਚੌੜੇ ਕਹਿੰਦਾ ਚੱਲੀ ਜਾਂਦਾ ਆ। ਬਾਈ ਖੜਾ ਸੀ ਕੋਲੇ, ਕਹਿੰਦੇ ਤਿੰਨ ਸਾਲ ਹੋ ਗਏ ਹੀ ਚੱਲੀ ਜਾਂਦਾ, ਜਦੋਂ ਕੱਟ ਲੈਂਦੇ ਉੱਤੋਂ ਫੇਰ ਡਿੱਗਣ ਲੱਗ ਜਾਂਦੇ ਆ। ਤੇ ਜਿਹੜੀ ਰੋਡ ਆਪਾਂ ਛੱਡ ਕੇ ਆਏ ਆ, ਜਿਹੜੀ ਆਪਾਂ ਨੂੰ ਨਹੀਂ ਪਤਾ ਲੱਗੀ, ਉਹ ਆ ਜੀ ਪੱਕੀ ਰੋਡ। ਕਹਿੰਦੇ ਜੇ ਉਹੀ ਰੋਡ ਤੁਸੀਂ ਰਹਿੰਦੇ ਤਾਂ ਤੁਸੀਂ ਇੱਕ ਘੰਟਾ ਐਡਵਾਂਸ ਚੱਲਣਾ ਸੀ। ਚਲੋ ਫਿਰ ਸਾਨੂੰ ਪੂਰਨੇ ਉੱਥੇ ਪਰੌਂਠੇ ਖਾਣ ਦਾ ਸਬੱਬ ਨਹੀਂ ਬਣਨਾ ਸੀਗਾ। ਸੋ ਅੱਗੇ ਮਸ਼ੀਨਾਂ ਲੱਗੀਆਂ ਪਈਆਂ, ਇਹਨਾਂ ਨੇ ਰੋਕ ਲਿਆ ਤੇ ਦੇਖਦੇ ਹਾਂ ਕਦੋਂ ਲੰਘਣ ਦਿੰਦੇ ਆ। ਸਾਹਮਣੇ ਦਿਸਦਾ ਪਹਾੜ ਗੋਂਬੋ ਰੰਜਨ, ਗੋਂਬਰੋਕ ਰੈਂਗਨ, ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ। ਜਾਂਸਕਰ ਦਾ ਖਿੱਚਦਾ ਆਕਰਸ਼ਣ, ਕੱਲਾ ਪਹਾੜ ਜਿਵੇਂ ਹੱਬਾ ਖਾਤੂਨ ਗੁਰੇਜ਼ ਵੈਲੀ ਦੇ ਵਿੱਚ। ਸ਼ਾਨਦਾਰ ਪਹਿਲਾ ਝਲਕਾ ਜਦੋਂ ਪਿੱਛੋਂ ਦੇਖਿਆ ਸੀਗਾ, ਕਿਆ ਬਾਤ ਹੈ, ਕਮਾਲ ਕਮਾਲ ਹੀ ਨਿਕਲਦੀ ਸੀ। ਐਂ ਲੱਗਦਾ ਜਿਵੇਂ ਕੋਈ ਸਮਾਧੀ 'ਚ ਬੈਠਾ ਸਾਧੂ ਹੋਵੇ। ਸੋ ਨੇੜੇ ਚੱਲ ਕੇ ਦੇਖਦੇ ਹਾਂ ਗੋਂਬੋ ਰੰਜਨ। ਚੈੱਕ ਪੋਸਟ ਇੱਥੇ ਕਰਗਿਆਕ ਪਿੰਡ ਕੋਲੇ, ਉੱਥੇ ਨਾਮ ਵਗੈਰਾ ਦਾ ਦਰਜ ਕਰਾਉਣਾ ਪੈਂਦਾ ਇੱਧਰ ਨੂੰ ਜਦੋਂ ਜਾਂਦੇ ਤੁਸੀਂ ਮਨਾਲੀ ਵੱਲ ਨੂੰ, ਤੇ ਫਿਰ ਅੱਗੇ ਤੁਹਾਨੂੰ ਜਾਣ ਦਿੰਦੇ ਆ। ਸੋਹਣਾ ਮਾਹੌਲ ਹੋ ਗਿਆ ਹੁਣ, ਬੱਦਲਵਾਈ ਹੋ ਗਈ ਹਲਕੀ ਹਲਕੀ। ਚਲੋ ਦੇਖਦੇ ਹਾਂ ਕੀ ਬਣਦਾ।
ਆਪਾਂ ਖੜੇ ਹਾਂ ਗੋਂਬੋ ਰੰਜਨ ਪਰਬਤ ਦੇ ਕੋਲੇ। ਤੁਹਾਨੂੰ ਇਹ ਕੈਲਾਸ਼ ਦਾ ਭੁਲੇਖਾ ਪਾਊਗਾ ਤੇ ਹੈ ਵੀ ਇਦਾਂ ਹੀ। ਗੋਂਬੋ ਰੰਜਨ, ਗੋਂਬਕ ਰੰਜਨ, ਇਹਦੇ ਦੋ ਨਾਮ ਹੈ। ਤੇ ਜਿਹੜੇ ਇੱਥੋਂ ਦੇ ਤਿੱਬਤੀ ਲੋਕ ਹੈ, ਤਿੱਬਤੀ ਲੋਕ ਇਹਨੂੰ ਗੋਂਬੋਜ਼ ਥਰੋਨ, ਮਤਲਬ ਗੋਂਬੋ ਦਾ ਇਹ ਤਖਤ ਹੈ। ਗੋਂਬੋ ਇਹਨਾਂ ਦਾ ਮਹਾਕਾਲ ਹੈ। ਮਹਾਕਾਲ ਜਿਵੇਂ ਆਪਣਾ ਸ਼ਿਵ, ਸੋ ਉਸੇ ਤਰ੍ਹਾਂ ਇਹ ਕੈਲਾਸ਼ ਦਾ ਭੁਲੇਖਾ ਪਾਉਂਦਾ। ਉਹਨਾਂ ਦਾ ਇਹ ਮਤਲਬ ਕਿ ਸੈਕਰਡ ਪਰਬਤ ਹੈ, ਇਹਤੇ ਚੜ੍ਹਦੇ ਨਹੀਂ ਉਹ, ਨਾ ਹੀ ਇਹ 'ਤੇ ਕੋਈ ਅੱਜ ਤੱਕ ਚੜ੍ਹ ਸਕਿਆ। ਤੇਰਾਂ ਹਜ਼ਾਰ ਫੁੱਟ ਦੀ ਉਚਾਈ 'ਤੇ ਆਪਾਂ ਖੜ੍ਹੇ ਹਾਂ, ਬੇਸ ਇਹਦਾ ਹੈਗਾ ਤੇ ਅਠਾਰਾਂ ਹਜ਼ਾਰ ਫੁੱਟ ਦੀ ਉਚਾਈ ਹੈ, ਯਾਨੀ ਕਿ ਪੰਜ ਹਜ਼ਾਰ ਫੁੱਟ ਉੱਚਾ ਇਹ। ਇਹਦਾ ਟੌਪ ਅਠਾਰਾਂ ਹਜ਼ਾਰ ਫੁੱਟ 'ਤੇ ਹੈ। ਸੋ ਉਹਨਾਂ ਲੋਕਾਂ ਵਾਸਤੇ ਸੇਕਰਡ ਹੈ ਪਰਬਤ ਤੇ ਆਪਣੇ ਵਰਗਿਆਂ ਵਾਸਤੇ ਇਹ ਇੱਕ ਆਕਰਸ਼ਣ ਦਾ ਕੇਂਦਰ ਹੈ। ਹੈ ਵੀ ਆਕਰਸ਼ਣ ਦਾ ਕੇਂਦਰ। ਚਾਰੇ ਪਾਸੇ ਵਾਦੀ ਹੈ ਤੇ ਵਾਦੀ ਦੇ ਵਿਚਾਲੇ ਐਨ ਖੜਾ ਜਿਵੇਂ ਕੋਈ ਸਮਾਧੀ ਕੋਈ ਸਾਧੂ ਬੈਠਾ ਹੋਵੇ। ਸੋ ਇਹਨੂੰ ਵੇਖਣ ਵਾਸਤੇ ਆਏ ਸੀਗੇ। ਇਹ ਜ਼ਾਂਸਕਰ ਵੈਲੀ ਦਾ ਇੱਕੋ ਇੱਕ ਪਹਾੜ ਹੈ ਜਿਹੜਾ ਕਿ ਇਹਦਾ ਮੇਨ ਅਟਰੈਕਸ਼ਨ ਹੈ। ਪੂਰਨੇ ਤੋਂ ਚੱਲ ਕੇ ਅਸੀਂ ਇਹਦੇ ਕੋਲ ਪਹੁੰਚੇ, ਨੇੜੇ ਚੱਲਦੇ ਹਾਂ। ਕਰਗਿਆਗ ਪਿੰਡ ਤੋਂ ਲਖਾਂਗ ਪਿੰਡ ਵੱਲ ਜਾਵਾਂਗੇ ਤੇ ਆਹ ਨਾਲਾ ਪਾਰ ਕਰਕੇ ਦਾਰਚਾ ਵੱਲ ਨੂੰ ਚੜਾਂਗੇ, ਸ਼ਿੰਕਲਾ ਟੌਪ ਨੂੰ। ਸ਼ਿੰਕਲਾ ਟੌਪ ਤੋਂ ਇਹਦੀ ਉੱਪਰਲੀ ਟੀਸੀ ਵੀ ਦਿੰਦੀ ਹੈ। ਸੋ ਇਹ ਹੈ ਜੀ ਗੋਂਬੋ ਰੋਜਨ। ਅੱਗੇ ਨੂੰ ਚੱਲਾਂਗੇ ਹੁਣ। ਜਦੋਂ ਆਪਾਂ ਗੋਂਬੋ ਜਾਂ ਮਹਾਕਾਲ ਦੀ ਗੱਲ ਕਰਦੇ ਹਾਂ ਤਾਂ ਲੇਹ ਦੇ ਵਿੱਚ ਇੱਕ ਮਹਾਕਾਲੀ ਮੰਦਿਰ ਵੀ ਹੈ। ਸਾਨੂੰ ਪਿੱਛੇ ਪੂਰਨੇ ਪਿੰਡ 'ਚ ਇੱਕ ਬਾਈ ਮਿਲਿਆ ਸੀਗਾ, ਉਹਨੇ ਦੱਸਿਆ ਸੀਗਾ ਵੀ ਜਿਵੇਂ ਲੇਹ ਦੇ ਵਿੱਚ ਮਹਾਕਾਲੀ ਦੇਵੀ ਦਾ ਮੰਦਿਰ ਜਾਂ ਤੁਹਾਡੇ ਮਹਾਕਾਲੀ ਮੰਨਦੇ ਆ, ਤਾਂ ਸਾਡੇ ਵੀ ਮਹਾਕਾਲ ਦਾ ਇੱਕ ਮੰਦਿਰ ਹੈ, ਪਰ ਉਹ ਬੁੱਧਿਸਟ ਟੈਂਪਲ ਹੈ। ਉਹ ਦੂਜਾ ਟੈਂਪਲ ਹਿੰਦੂ ਟੈਂਪਲ ਨਹੀਂ, ਬੁੱਧਿਸਟ ਟੈਂਪਲ ਹੈ। ਸੋ ਇਸ ਕਰਕੇ ਇਸ ਗੋਂਬੋ ਰੰਜਨ ਪਰਬਤ ਦੀ ਹੋਰ ਵੀ ਮਹਾਨਤਾ ਜਿਹੜੀ ਹੈਗੀ ਆ ਉਹ ਰਿਲੀਜੀਅਸ ਹੋ ਜਾਂਦੀ ਹੈ। ਇਹਨੂੰ ਜਿੰਨਾ ਆਪਾਂ ਦੇਖੀ ਜਾਂਦੇ ਹਾਂ, ਜੀ ਕਰਦਾ ਵੀ ਦੇਖੀ ਜਾਈਏ, ਬਸ ਦੇਖੀ ਜਾਈਏ, ਕਿਉਂਕਿ ਇਹਦੀ ਜਿਹੜੀ ਨੁਹਾਰ ਹੈ, ਇਹਦੀ ਜਿਹੜੀ ਸ਼ੇਪ ਹੈ ਜਾਂ ਇਹਦੀ ਖਿੱਚ ਹੈ, ਦਿੱਖ ਹੈ, ਉਹ ਬਹੁਤ ਹੀ ਖਿੱਚ ਪਾਉਂਦੀ ਹੈ। ਬਹੁਤ ਸੋਹਣਾ ਨਜ਼ਾਰਾ ਹੈ। ਪਾਸਿਓਂ ਆਹ ਲਖਾਂਗ ਵਾਲੇ ਪਾਸਿਓਂ ਇੱਕ ਆਉਂਦਾ ਪਾਣੀ ਦਾ ਵਹਾਅ ਹੈ ਜਿਹੜਾ ਗਲੇਸ਼ੀਅਰ ਤੋਂ ਪਿਘਲ ਕੇ ਪਾਣੀ ਥੱਲੇ ਆਉਂਦਾ ਤੇ ਇਹੀ ਅੱਗੇ ਜਾ ਕੇ ਸਰਾਪ ਨਦੀ ਦੇ ਵਿੱਚ ਰਲ ਜਾਂਦਾ ਹੈਗਾ। ਸੋ ਜਾਣ ਨੂੰ ਜੀ ਨਹੀਂ ਕਰਦਾ, ਪਰ ਚੱਲਦੇ ਹਾਂ ਹੁਣ ਅੱਗੇ ਨੂੰ। ਇੱਥੇ ਤੁਸੀਂ ਆਪਦੀ ਕੈਂਪਿੰਗ ਵੀ ਕਰ ਸਕਦੇ ਹੋ ਤੇ ਆਹ ਜਿਹੜੇ ਕਿਰਾਏ 'ਤੇ ਕੈਂਪ ਸਾਈਟਾਂ ਬਣੀਆਂ ਵੀਆਂ, ਇਹ ਵੀ ਤੁਹਾਨੂੰ ਰਹਿਣ ਨੂੰ ਜਗ੍ਹਾ ਦੇ ਦਿੰਦੇ ਆ। ਰਾਤ ਦਾ ਨਜ਼ਾਰਾ ਇੱਥੋਂ ਦਾ ਬੜਾ ਹੀ ਹੋਰ ਦਿਲ ਖਿੱਚ ਬਣ ਜਾਂਦਾ, ਕਿਉਂਕਿ ਸ਼ਾਂਤ ਮਾਹੌਲ ਦੇ ਵਿੱਚ ਵਹਿੰਦਾ ਹੋਇਆ ਦਰਿਆ ਤੇ ਨਾਲ ਗੋਂਬੋ ਰੰਜਨ ਪਰਬਤ, ਬੈਠਾ ਇੱਕ ਸਮਾਧੀ ਵਿੱਚ ਬੈਠਾ ਇੱਕ ਸਾਧੂ। ਤੁਹਾਨੂੰ ਐਂ ਲੱਗੂਗਾ ਜਿਵੇਂ ਮਹਾਤਮਾ ਬੁੱਧ ਦੀਆਂ ਪੁਰਾਣੀਆਂ ਮੂਰਤੀਆਂ ਨਹੀਂ ਹੁੰਦੀਆਂ ਸੀਗੀਆਂ, ਉਹਨਾਂ ਦੇ ਦੋਨੇ ਹੱਥ ਥੱਲੇ ਤੇ ਅੱਗੇ ਉਹਨਾਂ ਦੇ ਹੱਥ ਰੱਖੇ ਹੁੰਦੇ ਆ, ਉਵੇਂ ਤੁਹਾਨੂੰ ਲੱਗਣਗੇ ਇਹ।
Gonbo Rangjon ਦੇ ਜਮਾਂ ਪੈਰਾਂ 'ਚ ਖੜੇ ਆਪਾਂ ਸੜਕ ਤੇ, ਤੇ ਇਹਦੀ ਉਚਾਈ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ। ਐ ਉਹ ਦੂਰ ਤੱਕ ਇਹਦਾ ਸਿਖਰ ਹੈ। ਤੇ ਇਹਨਾਂ ਦਾ ਮੰਨਣਾ ਇਹ ਵੀ ਹੈ ਲੋਕਾਂ ਦਾ ਵੀ ਜਿਹੜੀਆਂ ਇਹਦੀਆਂ ਸਿਲਟਾਂ ਹੈਗੀਆਂ, ਸਿਲਟਾਂ ਪੱਥਰ ਡਿੱਗਦੇ ਆ, ਇਹ ਡਿੱਗਣ ਦਾ ਕਾਰਨ ਪਾਪ ਦੇ ਵਧਣ ਦਾ ਕਾਰਨ ਹੈ, ਵੀ ਜਿਹੜਾ ਦੁਨੀਆ ਤੇ ਪਾਪ ਵਧ ਰਿਹਾ ਉਹਦੇ ਨਾਲ ਇਹ ਹੌਲੀ ਹੌਲੀ ਡਿੱਗ ਰਹੀਆਂ। ਜਿੰਨੀ ਤੇਜ਼ੀ ਨਾਲ ਡਿੱਗਣਗੀਆਂ ਇਹ, ਉਨਾ ਹੀ ਪਾਪ ਵਧਣ ਦੀ ਵੱਧ ਨਿਸ਼ਾਨੀ ਹੈ। ਸੋ ਭਾਈ ਇਹਨਾਂ ਦੀ ਧਾਰਮਿਕ ਮਾਨਤਾ ਇਹ ਇਹ ਇਹਨਾਂ ਦਾ ਸੈਕਰਡ ਤੇ ਪਵਿੱਤਰ ਪਰਬਤ ਹੈ। ਕਿੱਡਾ ਉੱਚਾ, ਤੁਸੀਂ ਉਹ ਦੇਖੋ ਵੀ ਉਹ ਅਸਮਾਨ ਤੱਕ ਜਿਹੜੇ ਹੈਗੇ ਆ ਬੱਦਲ ਇਹਦੇ ਨਾਲ ਲੱਗ ਜਾਂਦੇ ਆ। ਅਗਲਾ ਹੈਗਾ ਆਪਣਾ ਸ਼ਿੰਕੁਲਾ ਦੱਰਾ, ਉਹਦੇ ਵੱਲ ਵਧਦੇ ਆ ਜੀ।
Gonbo Rangjon ਪਹਾੜ ਜਾਂਸਕਰ ਵਾਦੀ ਦਾ ਪਹਾੜ ਹੈ। ਇਹ ਗੱਲ ਇੱਥੋਂ ਸਿੱਧ ਹੁੰਦੀ ਹੈ ਵੀ ਜਦੋਂ ਤੁਸੀਂ ਇਹਨੂੰ ਟੱਪ ਕੇ ਸ਼ਿੰਕਲਾ ਵੱਲ ਵੱਧਦੇ ਹੋ ਤਾਂ ਇਹ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਭਾਵ ਮਤਲਬ ਜੇ ਹਿਮਾਚਲ ਵਾਲੇ ਪਾਸਿਓਂ ਆਉਂਦੇ ਹੋ ਤਾਂ ਇਹ ਦੇਖਿਆ ਜਾਂਦੀ ਉਹ ਖੂਬਸੂਰਤੀ ਆ, ਉਹ ਇੱਥੋਂ ਨਹੀਂ ਦਿਖਦੀ। ਜਦੋਂ ਉਹਨੂੰ ਕ੍ਰੋਸ ਕਰ ਜਾਂਦੇ ਹੋ ਅਤੇ ਜਾਂਸਕਰ ਵਾਲੇ ਪਾਸੇ ਜਾਂਦੇ ਹੋ ਤਾਂ ਉਦੋਂ ਇਹ ਆਪਦੀ ਖੂਬਸੂਰਤੀ ਜਿਹੜੀ ਹੈਗੀ ਹੈ ਦਿਖਾਈ ਦਿੰਦੀ ਹੈ ਜੀ। ਸੋ ਇਹ ਉਹਨਾਂ ਦਾ ਪਹਾੜ ਆ ਬਈ ਲਦਾਖੀਆਂ ਦਾ।
ਬੀਤੀ ਚਾਰ ਅਗਸਤ ਨੂੰ ਸ਼ਿੰਕਲਾ ਟੌਪ ਤੇ ਜਿਹੜਾ ਬੱਦਲ ਫਟਿਆ ਸੀਗਾ, ਉਹਦੇ ਕਰਕੇ ਸੜਕ ਦਾ ਕੁਝ ਆਹ ਹਾਲ ਹੋ ਗਿਆ। ਪਿੱਛੇ ਸੜਕ ਬਹੁਤ ਸਾਫ਼ ਸੀ, ਪਰ ਉਹ ਬੱਦਲ ਫਟਣ ਕਰਕੇ ਸੜਕ ਖਰਾਬ ਹੋ ਗਈ ਸੀ। ਤੋ ਬੀ ਆਰ ਓ ਵਾਲੇ ਲਗਾਤਾਰ ਨਾਲ ਦੀ ਨਾਲ ਸੜਕਾਂ ਬਣਾਉਂਦੇ ਰਹਿੰਦੇ ਆ। ਸੋ ਚੱਲਦੇ ਆ ਟੌਪ ਵੱਲ। ਸ਼ਿੰਕਲਾ ਟੌਪ ਦੇ ਉੱਤੇ ਲੱਗੇ ਬੁੱਧ ਧਰਮ ਦੇ ਝੰਡੇ ਤੇ ਫੜ ਫੜ ਕਰਦੀ ਹਵਾ। ਸੋਲਾਂ ਹਜ਼ਾਰ ਪੰਜ ਸੌ ਅੱਸੀ ਫੁੱਟ, ਯਾਨੀ ਕਿ ਤਿੰਨ ਤੇਰਾਂ ਹਜ਼ਾਰ ਫੁੱਟ ਤੋਂ ਆਪਾਂ ਤਿੰਨ ਹਜ਼ਾਰ ਫੁੱਟ ਤਾਂ ਚੜ੍ਹੇ ਆ ਸ਼ਿੰਕਲਾ ਟੌਪ ਤੇ, ਹਿਮਾਚਲ ਤੇ ਲੱਦਾਖ ਦਾ ਸਾਂਝਾ ਦਰਰਾ। ਦੋ ਵਾਦੀਆਂ ਨੂੰ ਜੋੜਨ ਵਾਲਾ ਸ਼ਿੰਕਲਾ ਟੌਪ ਲਦਾਖ ਦੀ ਜਾਂਸਕਰ ਵਾਦੀ ਤੇ ਹਿਮਾਚਲ ਦੀ ਕੁੱਲੂ ਮਨਾਲੀ ਵਾਦੀ ਨੂੰ ਜੋੜਦਾ ਹੈ। ਦਰਰੇ ਹਮੇਸ਼ਾ ਹੀ ਵਾਦੀਆਂ ਨੂੰ ਜੋੜਦੇ ਹੁੰਦੇ ਆ। ਤੇ ਹੁਣ ਆਪਾਂ ਸ਼ਿੰਕਲਾ ਟੌਪ ਤੇ ਖੜੇ ਆ ਤੇ ਹਵਾ ਟੌਪ ਤੇ ਆ ਕੇ ਹਮੇਸ਼ਾ ਹੀ ਤੇਜ਼ ਹੋ ਜਾਂਦੀ ਹੈ। ਜਿਹੜੇ ਆਪਾਂ ਬੱਦਲ ਫਟਣ ਦੀ ਗੱਲ ਕਰਦੇ ਸੀ, ਆਹ ਨਵੇਂ ਬਣ ਰਹੇ ਪੁਲ ਨੂੰ ਉਹਨੇ ਐ ਸਿੱਟਤਾ ਸੀਗਾ। ਤੇ ਆਹ ਜਿਹੜਾ ਪਹਾੜਾਂ ਤੇ ਪੱਥਰਾਂ ਦਾ ਢੇਰ ਲਾਇਆ ਪਿਆ, ਉਹ ਸਾਰੇ ਬੱਦਲ ਫਟਣ ਕਰਕੇ ਹੀ ਇੱਧਰ ਨੂੰ ਆ ਗਿਆ ਸੀਗਾ।
ਸੋ ਸਾਰੀ ਸੜਕ ਲੈ ਗਿਆ ਨਾਲ ਤੇ ਨਾਲ ਹੀ ਜਿਹੜਾ ਹੈਗਾ ਆਹ ਮਲਬਾ ਲਾ ਗਿਆ ਢੇਰ, ਤੇ ਹੁਣ ਜਿਹੜਾ ਹੈਗਾ ਇਹ ਸੜਕ ਦਾ ਕੰਮ ਦੁਬਾਰਾ ਚੱਲੀ ਜਾਂਦਾ। ਸੋ ਇਹਨਾਂ ਨੇ ਚਾਰ ਪੰਜ ਦਿਨਾਂ ਦੇ ਵਿੱਚ ਹੀ ਉਹ ਕ- ਜਿਹੜਾ ਰਸਤਾ ਖੋਲ੍ਹਤਾ ਸੀਗਾ ਤੇ ਇਹਨਾਂ ਰਾਹਾਂ ਦੇ ਵਿੱਚ ਦੀ ਹੁਣ ਗਾਂਹ ਇਹਨਾਂ ਨੇ ਦਾਰਚਾ ਵੱਲ ਨੂੰ ਰਾਹ ਓਪਨ ਕਰਤਾ ਹੈਗਾ। ਸੋ ਕੁਦਰਤ ਦੇ ਅੱਗੇ ਭਾਈ ਵਸ ਨਹੀਂ ਚੱਲਦਾ, ਪਰ ਫਿਰ ਵੀ ਆਪਦੀ ਮਿਹਨਤ ਦੇ ਨਾਲ ਇਹ ਕੁਦਰਤ ਨਾਲ ਦਸਤ ਪੰਜਾ ਲੈ ਹੀ ਲੈਂਦੇ ਆ। ਭਾਗਾ ਦਰਿਆ ਦੇ ਨੇੜੇ ਆਪਾਂ ਦਾਰਚਾ ਲੰਘ ਕੇ ਆ ਗਏ ਆ ਤੇ ਆ ਬਹੁਤ ਚਿਰ ਦਾ ਮੇਰੇ ਧਿਆਨ ਚ ਆਈ ਜਾਂਦਾ ਸੀਗਾ B R O B R O Border Road Organisation. ਬਾਹਲੇ ਵਾਰੀ ਗੱਲ ਕੀਤੀ ਆਪਾਂ, ਪਤਾ ਵੀ ਵੈਸੇ ਸਾਰਿਆਂ ਨੂੰ। ਆਰਮੀ ਦੇ ਨਾਲ ਰਲ ਕੇ ਇਹ ਜਿਹੜੇ ਬਾਰਡਰ ਤੱਕ ਸੜਕਾਂ ਜਾਂਦੀਆਂ ਉਹਨਾਂ ਨੂੰ ਬਣਾਉਂਦੇ ਆ ਤੇ ਜਿਹੜੇ ਬੋਰਡ ਲਾਉਂਦੇ ਆ ਉਹ ਬੜੇ ਹੀ ਰੌਚਕ ਹੁੰਦੇ ਆ। ਜਿਵੇਂ ਇੱਥੇ ਲਿਖਿਆ ਇਹਨਾਂ ਨੇ ਪੀਪ ਪੀਪ don't sleep. ਇੱਕ ਥਾਂ ਤੇ ਲਿਖਿਆ ਸੀ "If you are married, divorce speed." ਇੱਕ ਥਾਂ ਤੇ ਲਿਖਿਆ ਸੀਗਾ ਵੀ "Be gentle on my curves" ਤੇ ਇੱਕ ਥਾਂ ਤੇ ਲਿਖਿਆ ਸੀ "Three enemies of life: liquor, speed" ਤੇ ਇੱਕ ਹੋਰ ਸੀਗਾ। ਕਾਫੀ ਰੌਚਕ ਬੋਰਡ ਹੁੰਦੇ ਆ ਇਹਨਾਂ ਦੇ, ਮਤਲਬ ਥਾਂ ਥਾਂ ਤੇ ਤੁਹਾਨੂੰ ਉਹ ਯਾਦ ਦਿਵਾਉਂਦੇ ਭਾਈ ਵੀ ਜੇ ਤੁਸੀਂ ਵਾਦੀ 'ਚ ਘੁੰਮਣ ਆਏ ਹੋ ਤਾਂ ਵਾਦੀ ਦਾ ਲੁਤਫ ਲਓ, "This is a valley, not a rally." ਠੀਕ ਹੈ, "Don't be llama in the land of Gama." ਮਤਲਬ ਬਾਹਲਾ ਵਧੀਆ ਕੁਝ ਲਿਖਦੇ ਆ ਵੀ ਤੁਹਾਨੂੰ ਹਸਾਉਂਦੇ ਵੀ ਹੈ, ਖੁਸ਼ ਜਿਹਾ ਵੀ ਰੱਖਦੇ ਆ। ਇੱਕ ਥਾਂ ਤੇ ਲਿਖਿਆ ਸੀਗਾ "You are not watching road", ਮਤਲਬ ਮੇਰੇ ਵੱਲ ਵੇਖ ਰਹੇ ਹੋ ਬੋਰਡ ਵੱਲ, ਸੜਕ ਵੱਲ ਨਹੀਂ ਦੇਖ ਰਹੇ। ਸੋ ਇਹਨਾਂ ਗੱਲਾਂ ਨਾਲ ਆਨੰਦ ਆਉਂਦਾ ਰਹਿੰਦਾ ਸਫ਼ਰ ਦਾ। ਤੇ ਇੱਕ ਹੋਰ ਗੱਲ ਕਰਨੀ ਤੁਹਾਡੇ ਨਾਲ ਸਬਰ ਦੀ। ਜਿਹੜਾ ਇਹ ਸਾਰਾ ਸਫ਼ਰ ਆ ਪਹਾੜਾਂ ਦਾ, ਉਹ ਸਬਰ ਤੇ ਨਿਰਭਰ ਕਰਦਾ ਵੀ ਜਿੰਨਾ ਤੁਸੀਂ ਸਬਰ ਕਰੋਗੇ, ਸਬਰ ਨਾਲ ਚੱਲੀ ਜਾਓਗੇ, ਓਨਾ ਹੀ ਤੁਸੀਂ ਆਪਦਾ ਸਫ਼ਰ ਸੋਹਣਾ ਕੱਟ ਲੈਂਦੇ ਹੋ। ਕਿਉਂਕਿ ਪਿੱਛੇ ਰਾਹ ਖਰਾਬ ਵੀ ਆਏ, ਕਿਤੇ ਸਾਨੂੰ ਰੋਟੀ ਮਿਲੀ ਵੀ ਨਹੀਂ, ਕਿਤੇ ਕੁਛ ਵਧੀਆ ਮਿਲਿਆ, ਕਦੇ ਕੁਛ ਵਧੀਆ ਨਹੀਂ ਵੀ ਮਿਲਿਆ, ਪਰ ਸਬਰ ਦੇ ਨਾਲ ਜਿੰਨਾ ਬੰਦਾ ਤੁਰਿਆ ਆਉਂਦਾ ਓਨਾ ਹੀ ਸਫ਼ਰ ਵਧੀਆ ਰਹਿੰਦਾ। ਸੋ ਪਹਾੜ ਸਿਖਾਉਂਦੇ ਸਾਨੂੰ ਸਬਰ ਕਰਨਾ ਹੈ। ਸੋ ਅੱਗੇ ਵਧਦੇ ਹਾਂ। ਸਟਿੰਗਰੀ ਇੱਥੋਂ ਰਹਿ ਗਿਆ ਹੈਗਾ ਪੰਦਰਾਂ ਕਿਲੋਮੀਟਰ ਤੇ ਸਟਿੰਗਰੀ ਤੋਂ ਅੱਗੇ ਜਾ ਕੇ ਆਪਣਾ ਮਨਾਲੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਅੱਜ। ਸੋ ਕਿਉਂਕਿ ਟਾਈਮ ਹੈਗਾ, ਸੋ ਅੱਗੇ ਚੱਲਦੇ ਹਾਂ, ਆ ਜਾਓ। ਆਪਾਂ ਖੜੇ ਆ ਟਾਂਡੀ, ਉਹ ਟਾਂਡੀ ਜਿੱਥੇ ਭਲਿਆਂ ਵੇਲਿਆਂ ਦੇ ਵਿੱਚ ਅਖੀਰਲਾ ਪੈਟਰੋਲ ਪੰਪ ਹੁੰਦਾ ਸੀਗਾ ਲੇਹ ਤੇ ਜਾਂਸਕਰ ਜਾਣ ਵਾਲਿਆਂ ਵਾਸਤੇ, ਪਰ ਹੁਣ ਅੱਗੇ ਵੀ ਪੈਟਰੋਲ ਪੰਪ ਬਣ ਗਏ ਆ। ਤੇ ਆਹ ਸੰਗਮ ਹੈ ਜੀ ਦੋ ਦਰਿਆਵਾਂ ਦਾ, ਇਧਰੋਂ ਆਉਂਦਾ ਹੈਗਾ ਭਾਗਾ ਤੇ ਇਧਰੋਂ ਆਉਂਦਾ ਹੈਗਾ ਚੰਦਰਾ, ਤੋਂ ਅੱਗੇ ਜਾ ਕੇ ਬਣ ਜਾਂਦਾ ਹੈਗਾ ਚੰਦਰਭਾਗਾ ਚਨਾਬ। ਉਹੀ ਚਨਾਬ ਜਿਹੜਾ ਆਪਾਂ ਜੰਮੂ ਕਸ਼ਮੀਰ ਅਖਨੂਰ ਕਿਲ੍ਹਾ ਜਿਹਦੇ ਕਿਨਾਰੇ ਬਣਿਆ ਹੋਇਆ। ਉਹ ਕਮਾਲ ਦੀ ਗੱਲ ਇਹ ਹੈ ਵੀ ਦਰਿਆ ਕਿੱਧਰੋਂ ਕਿੱਧਰ ਹਿਮਾਚਲ ਪ੍ਰਦੇਸ਼ ਤੋਂ ਹੁੰਦਾ ਹੋਇਆ ਕਸ਼ਮੀਰ ਹੋ ਕੇ ਗਾਂਹ ਪਾਕਿਸਤਾਨ ਹੋ ਕੇ ਅਰਬ ਸਾਗਰ ਜਾਂਦਾ ਹੈ। ਸੋ ਪਾਣੀ ਦਾ ਵਹਿਣ ਹੈ ਇਹ, ਸੋ ਬੜਾ ਸੋਹਣਾ ਲੱਗਦਾ ਇੱਥੇ ਤੱਟ ਜਿਹਾ ਬਣਾਉਂਦਾ ਇਹ, ਪਰ ਇਹਦਾ ਵਹਾਅ ਬਹੁਤ ਤੇਜ਼ ਹੈ।
ਸੋ ਰੁਕ ਗਏ ਸੀ ਟਾਂਡੀ ਥੋੜਾ ਜਿਹਾ, ਚਲੋ ਵੀ ਰਿਲੈਕਸ ਹੋ ਜਾਈਏ, ਲੱਤਾਂ ਨੂੰ ਤੇ ਬਾਹਾਂ ਨੂੰ ਮਾੜਾ ਜਿਹਾ ਆਪਦਾ ਹੈਗਾ ਜਿਹੜਾ ਸਾਹ ਦਵਾ ਦਈਏ, ਕਿਉਂਕਿ ਮਨਾਲੀ ਇੱਥੋਂ ਰਹਿ ਗਿਆ ਸਿਰਫ ਪੰਤਾਲੀ ਕਿਲੋਮੀਟਰ ਤੇ ਪੰਤਾਲੀ ਕਿਲੋਮੀਟਰ ਜਾ ਕੇ ਆਪਾਂ ਰੁਕ ਜਾਣਾ ਹੈਗਾ, ਸਮਾਂ ਹਜੇ ਪਿਆ ਹੈਗਾ। ਬੁੱਧ ਧਰਮ ਦੇ ਗੋਂਪੇ ਹਜੇ ਵੀ ਦਿਖਾਈ ਦੇ ਰਹੇ ਹੈ ਤੇ ਅੱਗੇ ਜਾ ਕੇ ਇਹ ਹਿੰਦੂ ਧਰਮ ਦੇ ਮੰਦਿਰਾਂ ਵਿੱਚ ਬਦਲ ਜਾਂਦੇ ਹੈ। ਸੋਲਾਂਗ, ਇਹਨੂੰ ਸੋਲਾਂਗ ਵੈਲੀ ਵੀ ਕਹਿ ਦਿੰਦੇ ਆ। ਤੇ ਅਟਲ ਟਨਲ ਆਪਾਂ ਟੱਪਿਆ ਏ ਘੱਟੋ ਘੱਟ ਗਿਆਰਾਂ ਬਾਰਾਂ ਕਿਲੋਮੀਟਰ। ਤੇ ਇਹ ਸੋਲਾਂਗ ਵੈਲੀ ਜਿਹੜੇ ਹੈਗੇ ਟਰੈਕ ਜਾਂਦੇ ਆ, ਬਿਆਸ ਕੁੰਡ ਟਰੈਕ ਜਾਂਦਾ ਹੈ, ਮੂਨ ਪੀਕ ਟਰੈਕ ਜਾਂਦਾ, ਇੱਥੋਂ ਸ਼ੁਰੂ ਹੁੰਦਾ। ਤੇ ਜੂਨ ਜੁਲਾਈ ਦੇ ਮਹੀਨੇ ਵਿੱਚ ਇੱਥੇ ਇੰਨੀ ਭੀੜ ਹੁੰਦੀ ਹੈ, ਗਹਿਮਾ ਗਹਿਮੀ ਹੁੰਦੀ ਹੈ। ਜਿਹੜੇ ਟੂਰਿਸਟ ਹੈ ਪੰਜਾਬ, ਹਰਿਆਣਾ, ਰਾਜਸਥਾਨ ਤੋਂ, ਇੱਥੇ ਤੁਹਾਨੂੰ ਗੱਡੀ ਪਾਰਕ ਕਰਨ ਨੂੰ ਤੇ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ। ਪਰ ਹੁਣ ਕਮਾਲ ਦੀ ਗੱਲ ਇਹ ਹੈ ਵੀ ਮਨਾਲੀ ਐਂ ਲੱਗਦਾ ਬੰਦ ਹੈ, ਜਿਵੇਂ ਵੀ ਜਿਵੇਂ ਮਨਾਲੀ ਵਿੱਚ ਕੋਈ ਰਹਿੰਦਾ ਹੀ ਨਹੀਂ ਜਮਾਂ, ਬਿਲਕੁਲ ਕੋਈ ਵੀ ਆਵਾਜਾਈ ਨਹੀਂ, ਵਿਰਲੀ ਆਵਾਜਾਈ ਹੈ ਬਿਲਕੁਲ। ਇਸ ਤੋਂ ਅੱਗੇ ਚੱਲਦੇ ਹਾਂ ਮਨਾਲੀ, ਦੇਖਦੇ ਹਾਂ ਕਿੱਥੇ ਟਿਕਾਣਾ ਬਣਦਾ ਆਪਣਾ। ਆਹ ਉਹ ਸਕੂਟਰ 'ਤੇ ਖੜੇ ਜਿੱਥੇ ਜਿਹਦੇ ਬਿਠਾ ਕੇ ਇਹ ਸੋਲਾਂਗ ਵੈਲੀ ਦੀਆਂ ਬਰਫਾਂ ਦੇ ਵਿੱਚ ਸਾਨੂੰ ਝੂਟੇ ਦਵਾਉਂਦੇ ਆ। ਤੇ ਇੱਧਰ ਬਾਬਾ ਜੀ ਕੁਛ ਕਰਨ ਦੀ ਸੋਚ ਰਹੇ ਆ। ਬਾਈ ਸੁਧੀਰ ਬਿਸ਼ਨੋਈ ਦੇ ਕੋਲੇ ਰੂਮਮੇਟ ਹੋਸਟਲ ਦੇ ਵਿੱਚ, ਤੇ ਬਹੁਤ ਸੋਹਣੀ ਪ੍ਰਾਪਰਟੀ ਹੈ ਮਨਾਲੀ ਦੇ ਵਿੱਚ, ਓਲਡ ਮਨਾਲੀ ਵਾਲੇ ਰਾਹ ਤੇ ਆ ਕੇ ਇੱਥੇ ਰਹੇ ਆ ਤੇ ਬਾਈਆਂ ਨਾਲ ਗੱਲਬਾਤ ਕਰੀ ਜਾਂਦੇ ਆ। ਸਵੇਰ ਉੱਠ ਕੇ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਕਿਉਂਕਿ ਉਹਨਾਂ ਦੀਆਂ ਗੱਲਾਂ ਬਾਤਾਂ ਬੜੀਆਂ ਪਿਆਰੀਆਂ ਤੇ ਪ੍ਰਾਪਰਟੀ ਜਿੰਨੀ ਸੋਹਣੀ ਓਨੀ ਉਹਨਾਂ ਦੀਆਂ ਗੱਲਾਂ ਬਾਤਾਂ ਪਿਆਰੀਆਂ।